ਕਮਿਸ਼ਨਰ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਵਿਰੁੱਧ ਗੀਡੀਗੇ ਮਹਿਮਦੇ ਤਹਿਤ ਅੱਜ ਏਡੀਸੀਪੀ શ્રી ਨਵਜੋਤ ਸੰਧੂ ਏਡੀਸੀਪੀ 3 ਤੇ શ્રી ਕਮਲਜੀਤ ਸਿੰਘ ਏਸੀਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਬੀਐਸਐਚਓ ਅਮਨਜੋਤ ਗੌਰ ਇਨਾਂ ਨੇ ਇਹਨਾਂ ਨੂੰ ਮਿਲੀ ਸੂchnਾ ਦੇ ਆਧਾਰ ਤੇ ਇੱਕ ਵਿਅਕਤੀ ਹ੍ਰਿਤੇਸ਼ ਮਹਿਰਾ ਉਰਫ ਈਸ਼ੂ ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜੜੀ ਬਣਦੀ ਕਾਰਵਾਈ ਕੀਤੀ ਆ ਇਦੋਂ ਇਹ ਪਤਾ ਲੱਗਿਆ ਵੀ ਇਹ ਲਾਕਡਾਊਨ ਦੇ ਕੰਮ ਤੋਂ ਲਾਕਡਾਊਨ ਜਦੋਂ ਲੱਗਿਆ ਸੀ ਉਸ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਇਹ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ ਦੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਕੁਝ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਲਕ ਕਰਕੇ ਯੂਪੀ ਤੋਂ ਇਹ ਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ ਯੂਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅਮਰਸਰ ਤੇ ਅਮਰਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਅੱਥੀ ਫੜਿਆ ਇਹਦੇ ਮਕਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ ਚ ਲਿਆਂਦੀ ਜਾ ਰਹੀ ਹੈ